जिला पुलिस वालों क्राइम थाने की मदद करके उन्हें हवाले कीते आज पुलिस विखे एस एस पी गौरव ने बराबर के हवाले इस संबंधी जानकारी दिद्या उन्होंने कहा कि जिले क्राइम थाने की स्थापना ही इस करके की गई है तुम तो बचाया जा सके उन्होंने कहा कि लोग सैबर ठगी संबंधी शिकायत टोल फ्री नंबर उन्नीस सौ दर्ज करवा सकते हैं ਉਨਾ ਲੋਕਾਂ ਨੂੰ ਕਿਹਾ ਕਿ ਉਸ ਚੇਤਰੇਣ ਦੇ ਕਿਸੇ ਵੀ ਤਰ੍ਹਾਂ ਦੀ ਨਿੱਜੀ ਜਾਣਕਾਰੀ ਮੋਬਾਈਲ ਫੋਨ ਤੇ ਕਿਸੇ ਨੂੰ ਨਾ ਦੇਣ ਅੱਜ 110 ਗੋਮ ਹੋਏ ਮੋਬਾਈਲ ਬਰਾਮਦ ਕਰਨ ਉਪਰੰਤ ਉਹਨਾਂ ਦੇ ਵਾਰਸਾਂ ਨੂੰ ਦਿੱਤੇ ਗਏ ਜਿਨ੍ਹਾਂ ਨੇ ਪੁਲਿਸ ਅਧਿਕਾਰੀਆਂ ਦਾ ਤਹਿਦੀਲੋਂ ਤਨਵਾ ਕੀਤਾ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ ਜੀ ਅੱਜ ਦੀ ਪ੍ਰਸਤਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਫੋਨ ਲੌਸਟ ਸੀਗੇ ਜਾਂ ਮਿਸਪਲੇਸ ਸੀਗੇ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਅੱਜ ਤਕਰੀਬਨ 110 ਮੋਬਾਈਲ ਫੋਨ ਉਹਨਾਂ ਦੇ ਲਾਫਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ ਇਹ ਜਿਹੜੀ ਕਾਰਵਾਈ ਹੈਗੀ ਹੈ ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ CEIR ਹੈਗਾ ਹੈ ਉਦੀ ਵਰਤੋਂ ਕਰਕੇ ਆਪਾਂ ਜਿਹੜੇ 110 ਮੋਬਾਈਲ ਫੋਨ ਰਿਕਵਰ ਕੀਤੇ ਹਨ ਤੇ ਉਹਨਾਂ ਨੂੰ ਲਾਫੋ ਲੋਨਰਸ ਨੂੰ ਅਸੀਂ ਆ ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਆ ਮੈਂ ਸਾਰੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੇਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਵੱਟਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟ੍ਰੇਸ ਵੀ ਕੀਤਾ ਜਾਊਗਾ ਦੂਜਾ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਤਾਂ ਇਹਦੇ ਪ੍ਰਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਤੋਂ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ ਆ ਆਪਣੇ ਜਿਹੜੇ ਪਾਸਵਰਡਸ ਹੋ ਗਏ ਓਟੀਪੀਜ਼ ਹੋ ਗਏ ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ ਆਪਣੀ ਵਧੀਆ ਜਿਹੜੀ ਪ੍ਰੈਕਟਿਸਸ ਹੈ ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰਾਡ ਕਾਲ ਆਂਦੀ ਹੈ ਜਾਂ ਕੋਈ ਫਰਾਡ ਮੈਸੇਜ ਆਂਦਾ ਹੈ ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ 1930 ਹੈਗਾ ਹੈ ਇਮੀਡੀਏਟਲੀ ਤੁਸੀਂ ਉਹਦੇ ਤੇ 1930 ਨੰਬਰ ਡਾਇਲ ਕਰਕੇ ਉਹਨੂੰ ਰਿਪੋਰਟ ਕਰੋ ਇਹ ਜਿਹੜੀ ਤੁਹਾਡੀ ਬੈਂਕ ट्रांजੈਕਸ਼ਨ ਹੈ ਉਹ ਫ੍ਰੀਜ਼ ਵੀ ਕਰਾਈ ਜਾ ਸਕਦੀ ਹੈ ਸਰ ਜਿਹੜੇ ਮੋਬਾਈਲ ਨੇ ਕਵਰ ਹੋਏ ਆ ਇਹ ਨਾ ਪਰ ਸਿਰ ਹੋ ਜਾ ਜਲੇ ਪਰ ਦੇਈ ਆ ਸਾਡੇ ਮੋਬਾਈਲ ਜਿਹੜੇ ਇਹ ਮੈਜੋਰਟੀ ਜਿਹੜੇ ਹੈਗੇ ਆ ਆਪਣੇ ਪੰਜਾਬ ਸਟੇਟ ਦੇ ਹੀ ਹੈਗੇ ਆ ਵੀ ਅਦਰ ਸਟੇਟਸ ਵੀ ਜਿਹੜੇ ਇਹ ਤੇ ਅਦਰ ਸਟੇਟਸ ਵੀ ਵੀ ਹੈਗੇ ਆ ਸਰ 110 ਜਿਹੜੇ ਮੋਬਾਈਲ ਆ 110 ਤੇ 110 ਜਿਹੜੇ ਆ ਇਹ ਇਹਦੇ ਵਿੱਚ ਕੋਈ ਲੋਕ ਕੋਈ ਨਹੀਂ ਜਿ ਸਰਫ ਮੰਨੋ ਕਿਸੇ ਦਾ ਮੋਬਾਈਲ ਡਿਵ ਪਿਆ ਜਾਂ ਕਿਤੇ ਕਿਸੇ ਦਾ ਰਹਿ ਗਿਆ ਵਿਸ ਹੋ ਗਿਆ ਤੇ ਉਹਨੂੰ ਜਿਹੜੇ ਪ੍ਰਾਇਮਰੀਲੀ ਇਹ ਉਹ ਮੋਬਾਈਲ ਫੋਨ ਹੈ ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈ ਮਿਸਿੰਗ ਜਾਂ ਲੌਸਟ ਦੀ ਦਿੱਤੀ ਗਈ ਹੈ ਪ੍ਰਾਇਮਰੀਲੀ ਉਹ ਮੋਬਾਈਲ ਫੋਨ ਅਸੀਂ 110 ਟ੍ਰੇਸ ਕੀਤੇ ਸਰ ਜੀ ਜਿਦਾ ਤਾਂ ਇਸ ਤਰ੍ਹਾਂ ਕਿ ਮੋਬਾਈਲ ਜਿਹੜੇ ਜਾਂ ਜ਼ਿਆਦਾਤਰ ਟੁੱਟੇ ਜਾਂਦੇ ਆ ਉਸ ਤੋਂ ਬਾਅਦ ਜਿਸ ਤਰ੍ਹਾਂ ਪਹਿਲੇ ਗੱਲਬਾਤ ਕੀਤੀ ਸੀ ਸਾਡੇ ਨਾਲ ਕਿ ਰਿਪੋਰਟ ਲਖਣ ਜਾਂਦੇ ਆ ਰਿਪੋਰਟ ਵਿੱਚ ਮਿਸਿੰਗ ਦਾ ਜਿਹੜਾ ਵਾ ਉਹ ਜ਼ਿਕਰ ਕੀਤਾ ਜਾਂਦਾ ਟੁੱਟਾ ਪਰ ਉਹ ਨਹੀਂ ਕੀਤਾ ਜਾਂਦਾ ਮੈਂ মিডিਆ ਰਾਹੀਂ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਿਟੀਜ਼ਨ ਸਾਡੇ ਕੋਲ ਆਉਣ ਜੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਸਨੇਚ ਹੁੰਦਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਸਬੰਧਤ ਜਿਹੜਾ ਧਾਰਾਆਂ ਤਹਿਤ ਮੁਕਦਮਾ ਦਰਜ ਕੀਤਾ ਜਾਊਗਾ ਤੇ ਤਫਤੀਸ਼ ਕੀਤੀ ਜਾਊਗੀ ਜੇ ਆ ਲੋਕ ਆਪੇ ਆ ਕੇ ਕਹਿੰਦੇ ਹਨ ਕਿ ਉਹ ਮੋਬਾਈਲ ਫੋਨ ਲੌਸਟ ਹੋ ਗਿਆ ਹੈ ਜਾਂ ਮਿਸਿੰਗ ਹੈ ਤਾਂ ਮੈਨੂੰ ਟ੍ਰੇਸ ਕਰਕੇ ਦਿਓ ਤੇ ਉਸ ਸਬੰਧੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਂਦੀ ਹੈ ਅੱਜ ਸਰ ਜਿਹੜਾ ਮੋਬਾਈਲ ਨਾਲ ਆਇਆ ਇਹ ਪੰਜਾਬ ਤੇ ਤੇ ਪੰਜਾਬ ਤੋਂ ਬਾਹਰ ਦੀ ਸਟੇਟ ਦੇ ਕਿਹੜੀ ਜਿਹੜੀ ਜਗ੍ਹਾ ਤੋਂ ਲੈ ਕੇ ਆਏ ਹਨ ਲੋਕਲ ਮੈਜੋਰਿਟੀ ਜਿਹੜੇ ਹੈਗੇ ਆ ਉਹ ਲੋਕਲ ਕਪੂਰਥਲਾ ਜ਼ਿਲ੍ਹੇ ਤੋਂ ਹੀ ਹੈਗੇ ਨੇ ਕਿਸ ਤਰ੍ਹਾਂ ਕਿਹਾ ਸੀ ਕਿ ਆਵਾਜ਼ ਪੰਜਾਬ ਤੋਂ ਬਾਹਰ ਗਈ ਆ ਵੀ ਹੈ ਨਹੀਂ ਆ ਜਿਹੜੇ ਨੇ ਸ਼ਹਿਰ ਤੋਂ ਸਿਪਟ ਦੀ ਨਾਮ ਕਰਦੇ ਆ ਵਿਕਰਮ ਬਿਸ਼ਨੋਏ ਜੀ ਵਿਕਰਮ ਜੀ ਜਿਹੜਾ ਤੁਹਾਨੂੰ ਅੱਜ ਮੋਬਾਈਲ ਮਿਲਿਆ ਤੁਸੀਂ ਕਿਹਦਾ ਦੱਸੋ ਰਹੇ ਹੋ ਬਲੇ ਕਿੱਥੇ ਤੇ ਆ ਮੈਂ ਗੰਗानगर ਜ਼ਿਲ੍ਹੇ Rajasthan ਦਾ ਜੀ ਕੀ ਕਰਨਾ ਇੱਥੇ ਇੱਥੇ ਜੀ ਇੱਥੇ ਮੈਂ ਟਰੱਕ ਲੈ ਕੇ ਆਇਆ ਸੀ ਜੀ ਨਡਾਲੇ ਪਦੋਂ 10 ਮਿੰਟ 2024 7 ਤਾਰੀਖ ਨੂੰ ਰਾਤ ਨੂੰ ਰਾਤ ਨੂੰ ਚੋਰੀ ਹੋ ਗਿਆ ਸੀ ਜੀ ਕਿਹੜਾ ਕਿਹੜਾ ਮੋਬਾਈਲ ਸੀ ਤੁਹਾਡਾ Vivo V29 ਜੀ हाँ जी स्पेशल गंगा नगर तो मोबाइल ना आए हां जी स्पेशल गंगा नगर कर लेना ने फोन किया जी मेरे को फिर मैं आज 12 बजे पहुंचाए थे जी बहुत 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 धन्यवाद पंजाब पुलिस कपूरथला पुलिस दा जी जिन्होंने मेनू फोन द आए बहुत बहुत धन्यवाद जी बहुत बहुत धन्यवाद या मेनना का